ਕੱਲ ਵਾਲੇ ਬਲੌਗ 'ਚ ਬਹੁਤ ਚੀਕ ਚਿਹਾੜਾ ਪਾਇਆ ਇਹਨਾਂ ਨੇ ਵੀ ਸਾਰਿਆਂ ਨੇ ਰਲ ਕੇ। ਟੀਵੀ ਬੱਤਾ, ਟੀਵੀ ਬੱਤਾ, ਟੀਵੀ ਬੱਤੀ ਬੁੱਤੀ ਬੰਦ ਕਰਕੇ, ਪੱਖਾ ਬੰਦ ਕਰਕੇ ਆਇਆ।
ਉੱਠੀ ਹੁਣ ਦੰਦ ਤਿੱਖੇ ਕਰਨ ਲੱਗੀ ਆ।
ਇੱਕ ਦੰਦ ਤਿੱਖੇ ਕਰਨ ਲੱਗੀ ਆ।
ਪਾਪਾ ਨੇ ਵਿੱਚ ਹੀ ਬਾਹਰ ਦੇਣਾ ਆ ਕੇ ਮੂੰਹ 'ਚ।
ਇੱਕ ਨੇ ਦੰਦ ਤਿੱਖੇ ਕਰ ਲਏ ਆ, ਇੱਕ ਦੰਦ ਤਿੱਖੇ ਕਰਨ ਲੱਗੀ ਆ। ਆਹ ਸਾਡਾ ਤਿੱਖਾ ਹਜੇ ਪਤਾ ਨਹੀਂ ਕਦੋਂ ਉੱਠਣਾ ਆ।
ਇਹਨੂੰ ਛੱਡੋ। ਲਓ ਜੀ, ਇੱਧਰ ਅਸੀਂ ਰੱਖ ਦਿੱਤੇ ਆ ਰਾਜਮਾ। ਇਹਦੇ ਨਾਲ ਗੱਲਾਂ ਵਿੱਚ ਨਾ ਲੱਗੇ ਰਹੀਓ, ਆਹ ਜਿਹੜੀ ਚੜੇਲ ਆ। ਕਦੀ ਕਦੀ ਏਦਾਂ ਵੀ ਹੋ ਜਾਂਦਾ। ਉਹ ਮੇਰੀ ਆਪਣੀ ਅਣਗਹਿਲੀ ਹੋ ਗਈ, ਕੋਠੇ ਤੋਂ ਕੱਪੜੇ ਚੁੱਕਣੇ ਪਾ ਕੇ ਆਈ ਨਾ। ਹਾਂ।
ਤੇ ਥੋੜੀ ਥੋੜੀ ਸੁੰਢ ਤੇ ਨਾਲ ਪੀਨੇ ਆ ਚਾਹ ਮਾੜੀ ਮਾੜੀ। ਦੁਬਾਰਾ ਕਰ ਲਾਗਿਓ। ਚੀਜ਼। ਚੱਲ ਤੂੰ ਵੀ ਕਰ ਚੀਜ਼। ਅੱਛਾ, ਇਹਨੇ ਅੰਗੂਠੇ ਦੇਣੇ ਆ। ਤੇ ਇੱਧਰ ਦੇਖੋ ਜੀ ਪਲਕ ਦੀ ਫੋਟੋ ਪੁਰਾਣੀ 2013 ਦੀ, ਕਿਉਂਕਿ ਅੱਜ ਹੈਗਾ ਫਾਈਨਲ ਪੰਜਾਬ ਦਾ ਤੇ ਬੱਤੀ ਚਲ ਗਈ ਜੀ।
ਮੈਂ ਦੇਖਿਆ ਨੇਰੀ ਚੱਲੀ, ਮੈਂ ਨਿਕਲ ਕੇ ਤਾਂ ਦੇ ਦੀ।
ਨੱਠਿਆ। ਅੱਜ ਬਲੌਗ ਬਹੁਤ ਛੋਟਾ ਬਣਿਆ ਫੇਰ। ਇੱਧਰ ਆ ਗਿਆ ਜੀ ਮੈਂਗੋ ਸ਼ੇਕ ਸਾਡਾ ਬਣ ਕੇ। ਕਰਦੇ ਆ ਜੀ ਬਲੌਗ ਦਾ ਇੱਥੇ ਅਸੀਂ ਐਂਡ। ਲਓ ਜੀ, ਟਾਈਮ ਹੋ ਗਿਆ 10:45 ਤੇ ਕੱਲ ਵਾਲੇ ਬਲੌਗ 'ਚ ਬਹੁਤ ਚੀਕ ਚਿਹਾੜਾ ਪਾਇਆ ਇਹਨਾਂ ਨੇ ਵੀ ਸਾਰਿਆਂ ਨੇ ਰਲ ਕੇ। ਇੰਨੀ ਖੱਪ ਪਾਈ ਆ, ਪੁੱਛੋ ਕੁਝ ਨਾ। ਚਲੋ, ਅੱਜ ਕਰੋ ਬਲੌਗ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ HP Nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ ਸਭ ਨੂੰ ਤੇ ਪਰਮਾਤਮਾ ਤੰਦਰੁਸਤੀਆਂ ਦੇਵੇ। ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਫੇਰ।
ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਤੋਂ। ਤੇ ਚਲੋ ਮੈਂ ਇੱਧਰ ਟੀਵੀ ਬੱਤਾ, ਟੀਵੀ ਬੱਤਾ, ਟੀਵੀ ਬੱਤਾ, ਟੀਵੀ ਬੱਤੀ ਬੁੱਤੀ ਬੰਦ ਕਰਕੇ, ਪੱਖਾ ਬੰਦ ਕਰਕੇ ਆਇਆ।
ਕਮਰੇ ਦੇ ਵਿੱਚ। ਨਾਲੇ ਉੱਧਰ ਦੇਖੋ ਬਾਹਰ ਕੀ ਹੋ ਰਿਹਾ ਹੈ।
ਆ ਗਿਆ ਮੈਂ, 1 ਮਿੰਟ ਆ ਗਿਆ। ਹੁਣ ਦੱਸੋ ਕੀ ਕਹਿੰਦੇ ਹੋ?
ਇੱਕ ਉੱਠੀ ਹੁਣ ਦੰਦ ਤਿੱਖੇ ਕਰਨ ਲੱਗੀ ਆ।
ਇੱਕ ਦੰਦ ਤਿੱਖੇ ਕਰਨ ਲੱਗੀ ਆ।
ਮੈਂ ਕਿਹਾ ਪਹਿਲੇ ਮੈਂ ਪਾਪਾ ਨੂੰ ਵਲੌਗ ਬਣਾ ਹੀ ਲੈਣ, ਫੇਰ ਆਪਣੇ ਦੰਦ ਤਿੱਖੇ ਕਰਾਂਗੇ। ਪਾਪਾ ਨੇ ਵਿੱਚ ਹੀ ਬਾਹਰ ਦੇਣਾ ਆ ਕੇ ਮੂੰਹ 'ਚ।
ਆ ਮੂੰਹ ਦੇ ਵਿੱਚ ਹੀ ਵਾੜ ਦੇਣਾ ਨਾ ਕੈਮਰਾ।
ਆਹੋ। ਕਰ ਲੈ ਤੂੰ ਰਿਐਕਸ਼ਨ।
ਚਲੋ ਜੀ, ਇੱਕ ਦੰਦ ਤਿੱਖੇ ਕਰਨ ਲੱਗੀ ਆ, ਇੱਕ ਨੇ ਮੇਰੇ ਖਿਆਲ ਤਿੱਖੇ ਕਰ ਲਿਆ ਤੂੰ।
ਬਣਾ ਵੀ ਲਿਆ।
ਆਹੋ, ਉਹੀ ਤਿੱਖੇ ਤੁੱਖੇ ਕਰ ਹਟੀ ਨਾ। ਇਹ ਇੱਕ ਨੇ ਦੰਦ ਤਿੱਖੇ ਕਰ ਲਏ ਆ, ਠੀਕ ਆ। ਇਹ ਇੱਕ ਨੇ ਦੰਦ ਤਿੱਖੇ ਕਰ ਲਏ ਆ, ਇੱਕ ਦੰਦ ਤਿੱਖੇ ਕਰਨ ਲੱਗੀ ਆ। ਆਹ ਸਾਡਾ ਤਿੱਖਾ ਹਜੇ ਪਤਾ ਨਹੀਂ ਕਦੋਂ ਉੱਠਣਾ ਆ।
ਇਹਨੂੰ ਛੱਡੋ। ਚਲੋ ਜੀ, ਕਰ ਲਈਏ ਨਾਸ਼ਤਾ, ਫਿਰ ਮਿਲਦੇ ਆ ਤੁਹਾਨੂੰ।
ਹਾਂਜੀ ਹਾਂਜੀ, ਨਾਸ਼ਤਾ ਕਰਕੇ ਮਿਲਦੇ ਆ ਜੀ ਫਿਰ। ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਲਓ ਜੀ, ਇੱਧਰ ਅਸੀਂ ਰੱਖ ਦਿੱਤੇ ਆ ਰਾਜਮਾ, ਇਹਨਾਂ ਨੂੰ ਲਵਾ ਲਈਏ ਹੁਣ ਸੀਟੀਆਂ। ਤੇ ਇੱਧਰ ਸਫਾਈਆਂ ਸਾਡੀਆਂ ਹਲੇ ਹੋਈਆਂ ਨਹੀਂ ਹੈਗੀਆਂ। ਤੇ ਹਰਮਨ ਨੂੰ ਅਸੀਂ ਉਠਾ ਦਿੱਤਾ, ਮੰਜਾ ਇੱਥੇ ਚੱਕ ਦਿੱਤਾ। ਤਾਂ ਇੱਧਰ ਮੈਡਮ ਬੈਠੀ ਆ ਤੇ ਇੱਧਰ ਮੰਮੀ ਲੱਗੇ ਆ ਲਸਣ ਛਿੱਲਣ। ਤੇ ਅਸੀਂ ਪਾਏ ਮੰਮੀ ਕੱਪੜੇ ਸੁੱਕਣੇ, ਤੇ ਜਦੋਂ ਤੀਸਰੀ ਸੀਟੀ ਵੱਜੀ ਤੇ ਨਾਲ ਹੀ ਯਾਦ ਰੱਖਿਓ, ਇਹਦੇ ਨਾਲ ਗੱਲਾਂ ਵਿੱਚ ਨਾ ਲੱਗੇ ਰਹੀਓ, ਆਹ ਜਿਹੜੀ ਚੜੇਲ ਆ। ਆਹੋ, ਇਹ ਫੋਨ 'ਚ ਲੱਗੀ ਰਹਿਣੀ ਆ। ਤੇ ਤੁਸੀਂ ਏਦਾਂ ਕਰਿਓ, ਤਿੰਨ ਸੀਟੀਆਂ ਦੇ ਉੱਤੇ ਨਾ ਗੈਸ ਬੰਦ ਕਰ ਦਿਓ ਤੇ ਅਸੀਂ ਪਾਈਏ ਕੱਪੜੇ ਸੁੱਕਣੇ। ਚਲੋ ਜੀ, ਬਣੇ ਰਹੋ ਸਾਡੇ ਬਲੌਗ ਨਾਲ ਤੇ ਚਲੋ ਜੀ, ਮਿਲਦੇ ਆ ਤੁਹਾਨੂੰ। ਹਾਂਜੀ, ਬਸ ਤੜਕਾ ਰੱਖਿਆ ਹੋਇਆ ਆ। ਆਓ ਜੀ, ਲਿਆਓ ਟਮਾਟਰ, ਹਰੀਆਂ ਮਿਰਚਾਂ ਤੇ ਅਦਰਕ ਲਿਆਓ ਕੱਢ ਕੇ, ਫਟਾਫਟ ਕਰੀਏ।
Okay, okay.
ਹਾਂਜੀ, ਤੇ ਦਾਦੀ ਛਿੱਲਦੇ ਪਏ ਆ ਟਮਾਟਰ ਤੇ ਅਦਰਕ। ਲਿਆਓ ਦਾਦੀ, ਦੇ ਦਿਓ ਫਿਰ।
ਮੈਂ ਛਿੱਲ ਲਿਆ, ਲੈ ਜਾਓ ਨਾ, ਛਿੱਲ ਕੇ ਦਊਂਗੀ।
ਬਸ ਆਹੀ ਪਾਉਣੇ ਤਿੰਨ?
ਬਹੁਤ ਹੈ ਕਿ ਹੋਰ ਪਾਉਣਾ ਦੇ ਦੇ। ਅੱਜ ਇੱਕ ਬਾਤ ਹੋ ਗਈ, ਅੱਜ ਇੱਕ ਘਾਟਾ ਹੋ ਗਿਆ। ਰਾਜਮਾ ਥੋੜੇ ਜ਼ਿਆਦਾ ਹੋ ਗਏ। ਇਹਦਾ ਮੈਂ ਪਾਣੀ ਸਾਰਾ ਕੱਢ ਲਿਆ, ਮੈਂ ਕਿਹਾ ਘੱਟ ਹੋ ਗਏ, ਨਹੀਂ ਤਾਂ ਸੇਕ ਨਾਲ ਹੋਰ ਜ਼ਿਆਦਾ ਹੋਈ ਜਾਣੇ ਆ, ਤੇ ਫਿਰ ਬਾਅਦ ਚ ਪਾਵਾਂਗੇ। ਅੱਜ ਨਾ ਰਾਜਮਾ ਥੋੜੇ ਜ਼ਿਆਦਾ ਹੋ ਗਏ।
ਜ਼ਿਆਦਾ ਸੀਟੀਆਂ ਲੱਗੀਆਂ?
ਪਤਾ ਕਿ ਤਿੰਨ ਸੀਟੀਆਂ, ਪਿਛਲੀ ਵਾਰ ਮੈਂ ਦੋ ਸੀਟੀਆਂ ਲਵਾਈਆਂ ਤੇ ਹੋਏ ਨਹੀਂ। ਤੀਜੀ ਮੈਂ ਲਵਾਈ, ਅੱਜ ਮੈਂ ਤਿੰਨ ਲਵਾਈਆਂ, ਦਰਅਸਲ ਕੁੱਕਰ ਖੋਲਿਆ ਨਹੀਂ। ਉਹ ਮੈਂ ਆਂਟੀ ਪੋਚਾ ਲਾਉਂਦੇ ਸੀ, ਮੈਂ ਅੰਦਰ ਚਲ ਗਈ, ਉਹ ਸਟੀਮ ਨਾਲ ਹੋਰ ਜ਼ਿਆਦਾ ਹੋ ਗਏ। ਹੋ ਗਏ, ਪਰ ਚਲੋ ਕੋਈ ਗੱਲ ਨਹੀਂ, ਫੇਰ ਵੀ ਥੋੜਾ ਥੋੜਾ ਵਿੱਚ ਬਚਾਅ ਆ।
ਚਲੋ ਕੋਈ ਗੱਲ ਨਹੀਂ।
ਇਹ ਚੋਂ ਮੈਂ ਪਾਣੀ ਕੱਢ ਲਿਆ ਥੋੜੇ ਥੋੜੇ, ਇਹਦੇ ਚ ਹਾਰਡ ਹੈਗੇ ਆ, ਦੇਖੋ। ਥੋੜੇ ਹਾਰਡ ਹੈਗੇ ਆ, ਸੜ ਜਾਣਾ, ਕੁਛ ਘੁਲੂਗੇ, ਕੁਛ ਕੁ ਤਾਂ ਰਹਿ ਜੂਗੇ।
ਕੁਛ ਕੁ ਤਾਂ ਰਹਿ ਜੂਗੇ, ਹਾਂ।
ਚਲੋ ਕਦੀ ਕਦੀ ਏਦਾਂ ਵੀ ਹੋ ਜਾਂਦਾ। ਉਹ ਮੇਰੀ ਆਪਣੀ ਅਣਗਹਿਲੀ ਹੋ ਗਈ, ਕੋਠੇ ਤੋਂ ਕੱਪੜੇ ਸੁੱਕਣੇ ਪਾ ਕੇ ਆਈ ਨਾ, ਹਾਂ। ਮੈਂ ਅੰਦਰ ਚਲ ਗਈ। ਚੱਲ ਕੋਈ ਨਹੀਂ।
ਚਲੋ ਕੋਈ ਗੱਲ ਨਹੀਂ।
ਆਪੇ ਖਾਣੇ ਆ।
ਚਲੋ ਹੁਣ ਮਿਲਦੇ ਆ।
ਲੈ ਹਾਂ, ਤੇ ਟਮਾਟਰ ਹੋ ਗਏ ਤੇ ਨਾਲੇ ਉਹ ਟਮਾਟੋ।
ਟੋਮੈਟੋ।
ਟਮਾਟੋ। ਇਹ ਨਾਲੇ ਲੈ ਕੇ ਆ green chilli.
Green chilli, okay. ਚਲੋ ਮਿਲਦੇ ਆ ਗਾਇਸ, ਗ੍ਰੀਨ ਚਿੱਲੀ ਤੇ ਟੋਮੈਟੋ ਨੂੰ ਗ੍ਰਾਈਂਡ ਕਰਕੇ।
ਹੋਰ ਕੀ।
ਲਓ ਜੀ, ਇੱਧਰ ਟਾਈਮ 1:30 ਤੇ ਇੱਧਰ ਆਏ ਸੀ ਆਪਾਂ ਘਰੇ ਤੇ ਲੈ ਕੇ ਆਏ ਸੀਗੇ ਜੀ ਥੋੜੇ ਜਿਹੇ ਬਦਾਮ ਤੇ ਗੁੜ।
ਸੁੰਡ ਬਣਾਉਣ।
ਲੱਗੇ ਆ ਜੀ ਸੁੰਡ ਬਣਾਉਣ, ਕਿਉਂਕਿ ਨਾ ਦੰਦ ਦੁੰਦ ਬਹੁਤ ਦੁਖਦੇ ਆ ਨਾ।
ਬਹੁਤ ਦੁਖਦੇ ਦੰਦ ਮੇਰੇ, ਠੰਡਾ ਤੱਤਾ ਜਿਹਾ ਪਤਾ ਨਹੀਂ ਹੋ ਜਾਣਾ।
ਹਾਂ।
ਤੇ ਮੈਂ ਨਾ ਇੱਧਰ ਪਾਣੀ ਰੱਖਿਆ ਕੜਾਹੀ 'ਚ, ਚਾਵਲ ਬਣਾਉਂਗੀ ਉਬਾਲ ਕੇ।
ਓਕੇ।
ਕੱਢ ਕੇ, ਉਹ ਉਬਾਲ ਕੇ ਨਾ।
ਹਾਂ, ਤੇ ਥੋੜੀ ਥੋੜੀ ਸੁੰਡ ਤੇ ਨਾਲ ਪੀਨੇ ਆ ਚਾਹ ਮਾੜੀ ਮਾੜੀ। ਇੱਧਰ ਰਾਜਮਾ ਹੋ ਗਏ ਆ ਰੈਡੀ।
ਪਤੀਲਾ ਥੋੜਾ ਛੋਟਾ, ਕੁੱਕਰ ਦੇ ਵਿੱਚ ਥੋੜੀ ਗ੍ਰੇਵੀ ਵਾਲੇ ਬਣਾਏ।
ਉਹ ਫਿਰ ਉਹ ਜੋ ਕਹਿ ਗਏ ਸੀ ਨਾ ਵੀ ਅਸੀਂ ਵੀ ਆਵਾਂਗੇ ਖਾਣ।
ਤੇ ਥੋੜੇ ਜ਼ਿਆਦਾ ਬਣਾਏ।
ਤੇ ਫਿਰ ਥੋੜੇ ਜ਼ਿਆਦਾ ਬਣਾਉਣੇ ਪਏ ਇਸ ਕਰਕੇ ਫਿਰ ਚਲੋ, ਉਦਾਂ ਤਾਂ ਸਾਡੇ ਲਈ ਤਾਂ ਬਹੁਤ ਹੁੰਦੇ ਆ ਪਤੀਲਾ, ਓਡਾ ਕੁ ਪਤੀਲਾ ਤਾਂ ਬਹੁਤ ਹੁੰਦਾ। ਲਓ ਜੀ, ਇੱਧਰ ਕੁੜੀਆਂ ਹਜੇ ਤੱਕ, ਆਹ ਲੈ, ਆਹ ਲੈ, ਆਹ ਲੈ, ਕਿੱਦਾਂ, ਆਹ ਦੇਖ ਕਿੱਦਾਂ ਬੈਠੀਆਂ ਦੋਨੋਂ ਜਣੀਆਂ ਹੀ। ਹਾਂ, ਕੀ ਕਰੀ ਜਾਂਦੀਆਂ ਆ? ਆ ਕੀ ਆ? ਆ ਵੀ ਕੀ ਆ? ਐ ਕਰਦੀ ਵੀ। ਚੀਜ਼, ਅੱਛਾ, ਚੀਜ਼ ਆ ਇਹ। ਦੁਬਾਰਾ ਕਰ ਲਾਗਿਓ। ਚੀਜ਼। ਚੱਲ ਤੂੰ ਵੀ ਕਰ ਚੀਜ਼। ਅੱਛਾ, ਇਹਨੇ ਅੰਗੂਠੇ ਦੇਣੇ ਆ। ਓਕੇ ਜੀ, thumbs up, thumbs up, thumbs up, thumbs up. ਠੀਕ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ ਤੇ ਮਿਲਦੇ ਆ ਜੀ ਰੁਕ ਕੇ ਫਿਰ। ਇੱਧਰ ਆ ਗਈ ਹੈ ਸਾਡੀ ਚਾਹ ਹੁਣ ਤੇ ਲਓ ਜੀ, ਨਾਲ ਆ ਗਈ ਸੁੰਡ।
ਬਦਾਮ, ਸੌਗੀ, ਸਾਰਾ ਕੁਝ
ਸੌਗੀ ਤੇ ਨਾਲ ਪਾਈਆਂ ਖਰਬੂਜੇ ਦੀਆਂ ਗਿਰੀਆਂ, ਮੈਂ ਕੀ ਉਹਨੂੰ ਕਹਿੰਦੇ, ਮਗਜ। ਤੇ ਲਓ ਜੀ, ਹੁਣ ਲੱਗਿਆ ਜੀ ਸੁੰਡ ਖਾਣ। ਇੱਧਰ ਖਾ ਰਹੀ ਹੈ ਜੀ ਰਾਜਮਾ। ਤੇ ਇੱਧਰ ਦੇਖੋ ਜੀ ਪਲਕ ਦੀ ਫੋਟੋ ਪੁਰਾਣੀ 2013 ਦੀ, ਇਹ ਉਦੋਂ ਸਾਲ ਦੀ ਸੀਗੀ। ਲਓ ਜੀ, ਇੱਧਰ ਸਾਡੀ ਮਾਤਾ ਵੀ ਬੈਠੀ ਆ, ਨਾਲ ਬਣ ਕੇ ਆ ਗਈ ਹੈ ਚਾਹ, ਨਾਲ ਪੀਨੇ ਆ ਚਾਹ ਤੇ ਚਲੋ ਕਰਦੇ ਆ ਇੰਜੋਏ। ਬਣੇ ਰਹੀਓ ਸਾਡੇ ਬਲੌਗ ਨਾਲ।
ਇੱਧਰ ਆ ਗਏ ਆ ਜੀ ਚੌਲ।
ਮੰਮੀ ਲੈਣਾ ਸੈਲਡ?
ਰਾਜਮਾ, ਸੈਲਡ ਤੇ ਲੱਗੇ ਆ ਜੀ ਆਪਾਂ ਹੁਣ ਕਰਨ ਨਾਸ਼ਤਾ।
ਆ ਜਾਓ ਜੀ, ਕਰ ਲਓ ਨਾਸ਼ਤਾ।
ਹਾਂ, ਤੇ ਇੱਧਰ ਸਾਡੀ ਮਾਤਾ ਵੀ ਸ਼ੁਰੂ ਹੋ ਗਈ ਆ। ਕੁੜੀਆਂ ਨੇ ਖਾ ਲਈ ਆ?
ਉਹ ਰੂਪਲ ਕਹਿੰਦੀ ਮੈਂ ਖਾਣੀ ਨਹੀਂ ਹੈਗੀ, ਮੈਨੂੰ ਭੁੱਖ ਨਹੀਂ ਆ।
ਪਲਕ ਖਾ ਹਟੀ ਆ, ਪਲਕ ਖਾ ਹਟੀ ਆ।
ਬਾਹਰ ਆ ਜੇ ਆਉਂਦੇ ਤਾਂ ਪਹਿਲਾਂ ਰੋਟੀ ਖਾ ਲਈ।
ਓਕੇ, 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 ਚਲੋ ਠੀਕ ਆ ਜੀ, ਮਿਲਦੇ ਆ ਜੀ ਹੁਣ ਦੁਪਹਿਰ ਦੀ ਰੋਟੀ ਖਾ ਕੇ, ਚਾਵਲ ਤੇ ਰਾਜਮਾ।
ਕਹਿੰਦੀ ਮਨ ਨਹੀਂ ਕਰਦਾ। ਚਲ ਕੋਈ, ਜਦੋਂ ਭੁੱਖ ਲੱਗੀ।
ਜਦੋਂ ਭੁੱਖ ਲੱਗੂ ਪੁੱਤ ਉਦੋਂ ਖਾ ਲਈਂ, ਕੋਈ ਗੱਲ ਨਹੀਂ। ਲਓ ਜੀ, ਟਾਈਮ ਹੋ ਗਿਆ 7:45, 7:30 ਹੋਏ ਤੇ ਮੈਂ ਆ ਗਿਆ ਜੀ ਦੁਕਾਨ ਵਧਾ ਕੇ ਘਰ। ਮੈਂ ਕਿਹਾ ਅੱਜ ਆ ਕੇ ਦੇਖਾਂਗੇ ਮੈਚ, ਕਿਉਂਕਿ ਅੱਜ ਹੈਗਾ ਫਾਈਨਲ ਪੰਜਾਬ ਦਾ ਤੇ ਬੱਤੀ ਚਲ ਗਈ ਜੀ, ਦੱਸੋ।
ਹਨੇਰੀ ਬਹੁਤ ਚੱਲਦੀ ਆ।
ਹਨੇਰੀ ਹੁਣੇ ਹੁਣੇ ਚੱਲਣੀ ਸ਼ੁਰੂ ਹੋਈ।
ਹਰਮਨ ਮੈਨੂੰ ਕਹਿੰਦਾ ਆ ਜਾਓ, ਪ੍ਰਮੋਸ਼ਨ ਬਣਾਉਣੀ ਆ।
ਆ ਇੱਕ ਵੀਡੀਓ ਮੈਂ ਦੇਖਿਆ।
ਉਹ ਗੱਡੀ ਦੇ ਵਿੱਚ, ਨਾਲੇ ਗੱਡੀ 'ਚ ਬੈਠਾ, ਮੈਂ ਦੇਖਿਆ ਹਨੇਰੀ ਚੱਲੀ, ਮੈਂ ਨਿਕਲ ਕੇ ਨੱਠੇ ਨਹੀਂ।
ਨੱਠਿਆ ਜੀ, ਦੇਖਿਆ ਮੈਂ ਤੈਨੂੰ ਨੱਠ ਕੇ ਆਉਂਦੀ ਨੂੰ। ਲਓ ਜੀ, ਬਣਾ ਲਈ ਆ।
ਮੈਂ ਨੱਠੇ, ਮੈਂ ਭਰਾਵਾ, ਮੈਂ ਤਾਂ ਸਿਰ ਮੂੰਹ ਭਰ ਦੇਣਾ ਮਿੱਟੀ ਨਾਲ।
ਆ ਲਓ ਜੀ, ਇੱਧਰ ਅੰਬ ਲੈ ਕੇ ਆਏ ਸੀਗੇ ਤੇ ਆ ਜੂਸ ਬਣਾਉਣਾ, ਹਾਂਜੀ। ਜੂਸ ਬਣਾਉਣਾ ਇਹਦਾ। ਹਾਂ, ਆ ਕਦੋਂ ਬਣਾਉਣਾ ਜੂਸ?
ਜੂਸ ਹੁਣ ਬੱਤੀ ਆਊਗੀ, ਰਾਤੀ ਬਣਾਵਾਂਗੇ ਮੈਂ ਹੁਣ।
ਚਲੋ। ਹਾਂਜੀ, ਆ ਰਾਤੀ ਬਣਾਉਣਾ ਗਾ ਜੂਸ ਤੇ।
ਹਾਂ, ਕੱਟੋ ਤਾਂ ਅੰਬ ਜਿਹੜਾ ਦੂਜਾ ਲਿਆਂਦਾ ਹੈ ਨਾ।
ਤੋਤਾ?
ਆ ਉਹ ਵਾਲਾ ਕੱਟ ਕੇ ਦਿਖਾਓ।
ਤੋਤਾ ਅੰਬ ਕੱਟ ਕੇ ਇੱਕ ਦਿਓ, ਕਿੱਦਾਂ ਦਾ ਆ। ਤੇ ਚਲੋ ਠੀਕ ਆ ਜੀ, ਖਾਂਦੇ ਆ ਅੰਬ ਤੇ ਕਰਦੇ ਆ ਬੱਤੀ ਦੀ ਵੇਟ, ਤੇ ਆਏਗਾ ਤਾਂ ਫਿਰ ਦੇਖਦੇ ਆ ਅੱਜ ਪੰਜਾਬ ਦਾ ਮੈਚ। ਓਨੀ ਦੇਰ ਦੇਖਦਾ ਮੈਂ ਫੋਨ ਦੇ ਵਿੱਚ। ਇੱਧਰ ਆ ਗਈ ਆ ਸਾਡੀ ਰੋਟੀ ਰਾਜਮਾ ਦੇ ਨਾਲ ਪਰੌਂਠੀਆਂ, ਦੋ ਦੋ ਪਰੌਂਠੀਆਂ ਖਾ ਕੇ ਤੇ ਚਲੋ ਮਾਰਦੇ ਆ ਢਕਾਰ ਤੇ ਸੌਂਦੇ ਆ। ਅੱਜ ਬਲੌਗ ਬਹੁਤ ਛੋਟਾ ਬਣਿਆ ਫੇਰ, ਦੋ ਤਿੰਨ ਦਿਨ ਬਲੌਗ ਬਹੁਤ ਵਧੀਆ ਬਣਿਆ। ਤੇ ਚਲੋ ਕੱਲ ਦਾ ਬਲੌਗ ਇੱਕ ਬਹੁਤ ਵਧੀਆ ਬਲੌਗ ਬਣੇਗਾ ਕੱਲ ਦਾ। ਕੱਲ ਦੱਸਾਂਗੇ ਅਸੀਂ ਕੀ ਪ੍ਰੋਗਰਾਮ, ਕਿੱਥੇ ਜਾਣੇ ਆ, ਕਿੱਥੇ ਜਾਣਾ ਆ, ਕੀ ਕਰਨਾ ਆ, ਕਦੋਂ ਜਾਣਾ। ਹਾਂ, ਸਵੇਰੇ ਆਪਾਂ ਬਣਾਵਾਂਗੇ ਬਲੌਗ ਸਾਰਾ। ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਰਾਤ ਦਾ ਹੁਣ। ਲਓ ਜੀ, ਇੱਧਰ ਆ ਗਿਆ ਜੀ ਮੈਂਗੋ ਸ਼ੇਕ ਸਾਡਾ ਬਣ ਗਏ। ਇਹਨਾਂ ਨੇ ਤਾਂ ਕਿਸੇ ਨੇ ਨਹੀਂ ਪੀਣਾ, ਕੁੜੀਆਂ ਦੋਨਾਂ ਚੋਂ ਕੋਈ ਨਹੀਂ ਪੀਂਦਾ। ਤੇ ਨਾ ਇੱਧਰ ਸਾਡੀ ਮਾਤਾ ਤੇ ਮਨਪ੍ਰੀਤ ਤੇ ਇੱਧਰ ਹਰਮਨ ਤੇ ਉਹ ਪਿਆ ਗਲਾਸ ਮੇਰਾ।
ਸਾਰੇ ਆਪਣੇ ਆਪਣੇ ਕੰਮ ਲੱਗੇ ਆ, ਦੋਨੋਂ ਵੀਡੀਓ ਐਡਿਟ ਕਰਦੇ, ਮੈਂ ਪੜ੍ਹਦੀ ਪਈ।
ਹਾਂ, ਚਲੋ ਤੁਸੀਂ ਬਲੌਗ ਦਾ ਕਰ ਦਿਓ ਐਂਡ ਯਾਰ।
I'm so proud of
ਜਿੰਨਾ ਕੁ ਬਣਿਆ। ਬਾਅਦ ਚੋਂ ਕਰੀਏ, ਚਲੋ ਬਾਅਦ ਚੋਂ ਕਰਦੇ ਆ। ਇੱਧਰ ਵੀ ਦੇਖੋ ਜੀ, ਵੀਡੀਓ ਐਡਿਟ ਕਰਦਾ। ਪੀ ਲਾ ਪਹਿਲਾਂ ਓਏ, ਮੈਂ ਵੀ ਪੀਵਾਂ, ਮੇਰਾ ਵੀ ਗਰਮ ਹੋ ਜਾਣਾ ਨਹੀਂ ਤਾਂ। ਟਾਈਮ ਹੋ ਗਿਆ 11 ਤੇ ਹੁਣ ਲੱਗੇ ਆ ਜੀ ਆਪਾਂ ਆਪਣੇ ਆਪਣੇ ਰੂਮ 'ਚ ਆ ਗਏ, ਸੌਣ ਦੀ ਤਿਆਰੀ ਤੇ ਕਰਦੇ ਆ ਜੀ ਬਲੌਗ ਦਾ ਇੱਥੇ ਅਸੀਂ ਐਂਡ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਕਮੈਂਟ ਜ਼ਰੂਰ ਕਰਿਆ ਕਰੋ, ਵਧੀਆ ਵਧੀਆ ਕਰਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ ਨਾ।
ਅੱਜ ਦਾ ਬਲੌਗ ਸਾਡਾ ਛੋਟਾ ਜਿਹਾ ਆ, ਕੱਲ ਨੂੰ ਵੱਡਾ ਵਧੀਆ ਲੈ ਕੇ ਆਵਾਂਗੇ।
ਹਾਂ, ਅੱਜ ਕੁਛ ਪਤਾ ਕੀ, ਜਦੋਂ ਆਇਆ ਗਿਆ ਨਾ, ਜਦੋਂ ਹਰਮਨ ਆਉਂਦਾ ਆ ਨਾ, ਉਦੋਂ ਇਹਦੇ ਨਾਲ
ਬਹੁਤ ਕਈ ਜਣੇ ਆ ਜਾਂਦੇ, ਹਾਂ।
ਬਸ ਆ ਤਾਂ ਨਹੀਂ ਕਈ ਵਾਰੀ ਬਣਦਾ ਹੈਗਾ, ਇੱਕ ਦੋ ਕੰਮ, ਦੋ ਚਾਰ ਕੰਮ ਬਾਜ਼ਾਰ ਦੇ ਸੀਗੇ, ਬਾਜ਼ਾਰ ਚੱਲ ਗਏ ਆ ਨਾ।
ਚਲੋ।
ਚਲੋ ਜੀ, ਮਿਲਦੇ ਆ ਕੱਲ ਫਿਰ ਇੱਕ ਵਧੀਆ ਜਿਹੇ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.